ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਦਰਸ਼ਨ ਦਿਦਾਰਿਆਂ ਦੇ ਵਿੱਚ। ਇਸ ਲੜੀ ਦੇ ਤਹਿਤ ਅਸੀਂ ਵੱਖ-ਵੱਖ ਇਤਿਹਾਸਕ ਗੁਰਦੁਆਰੇ ਸਾਹਿਬਾਨਾਂ ਵਿਖੇ ਜਾ ਕੇ ਉੱਥੋਂ ਦੇ ਦਰਸ਼ਨ ਦਿਦਾਰੇ ਕਰਦੇ ਹਾਂ ਅਤੇ ਜਾਣੂ ਕਰਵਾਉਂਦੇ ਹਾਂ ਉੱਥੋਂ ਦੇ ਇਤਿਹਾਸ ਤੋਂ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਰਨਾਲਾ ਦੇ ਮਸ਼ਹੂਰ ਕਸਬੇ ਮਹਿਲ ਕਲਾਂ ਵਿਖੇ, ਜੋ ਕਿ ਬਰਨਾਲਾ ਤੋਂ ਲੁਧਿਆਣਾ ਰੋਡ ਦੇ ਉੱਪਰ ਸਥਿਤ ਹੈ। ਇਸ ਕਸਬੇ ਵਿਖੇ ਮਹਿਲ ਕਲਾਂ ਤੋਂ ਟੱਲੇਵਾਲ ਰੋਡ ਦੇ ਉੱਪਰ ਸਥਿਤ ਹੈ Gurudwara ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ। ਆਓ ਦਰਸ਼ਨ ਦਿਦਾਰੇ ਕਰਦੇ ਹਾਂ ਇਸ ਅਸਥਾਨ ਦੇ ਅਤੇ ਜਾਣਦੇ ਹਾਂ ਇੱਥੋਂ ਦਾ ਇਤਿਹਾਸ। ਇਹ ਉਹ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਹੈ ਜਿੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਚਰਨ ਪਾ ਕੇ ਇਸ ਅਸਥਾਨ ਨੂੰ ਪਵਿੱਤਰ ਕੀਤਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ ਪਿੰਡ ਭਾਈ ਕੀ ਡਰੋਲੀ ਤੋਂ ਹੁੰਦੇ ਹੋਏ ਸੋਲਾਂ ਸੌ ਇਕੱਤੀ ਈਸਵੀ ਨੂੰ ਇਸ ਅਸਥਾਨ ਤੇ ਮਹਿਲ ਕਲਾਂ ਵਿਖੇ ਪਹੁੰਚੇ ਸਨ। ਇਸ ਜਗ੍ਹਾ ਦੇ ਉੱਪਰ ਉੱਚੀ ਢਾਬ ਸੀ ਅਤੇ ਆਸੇ-ਪਾਸੇ ਝਾੜੀਆਂ ਮਲੇ ਹੀ ਸਨ। ਗੁਰੂ ਸਾਹਿਬ ਨੇ ਇਕਾਂਤ ਅਤੇ ਸ਼ਾਂਤੀ ਵਾਲੀ ਜਗ੍ਹਾ ਵੇਖ ਕੇ ਇਸ ਅਸਥਾਨ ਤੇ ਆਪਣਾ ਉਤਾਰਾ ਕੀਤਾ ਅਤੇ ਕੁਝ ਸਮਾਂ ਆਰਾਮ ਕਰਨ ਦੇ ਲਈ ਬੈਠ ਗਏ। ਪਰੰਤੂ ਪਿੰਡ ਦੇ ਕਿਸੇ ਵੀ ਆਦਮੀ ਵੱਲੋਂ ਇਹਨਾਂ ਨੂੰ ਜੀ ਆਇਆਂ ਨਹੀਂ ਕਿਹਾ ਗਿਆ ਅਤੇ ਨਾ ਹੀ ਗੁਰੂ ਸਾਹਿਬ ਦੀ ਸੇਵਾ ਕੀਤੀ ਗਈ। ਤਾਂ ਗੁਰੂ ਸਾਹਿਬ ਜੀ ਨੇ ਥੋੜ੍ਹਾ ਸਮਾਂ ਆਰਾਮ ਕਰਨ ਤੋਂ ਬਾਅਦ ਇੱਥੋਂ ਅੱਗੇ ਨੂੰ ਚਾਲੇ ਪਾ ਦਿੱਤੇ। ਜਦੋਂ ਇਸ ਗੱਲ ਦਾ ਪਤਾ ਪਿੰਡ ਦੇ ਕੜਾਹਾ ਮੱਲ ਨੂੰ ਲੱਗਿਆ ਕਿ ਗੁਰੂ ਸਾਹਿਬ ਨੇ ਸਾਡੇ ਨਗਰ ਵਿਖੇ ਵਿਸ਼ਰਾਮ ਕੀਤਾ ਸੀ ਅਤੇ ਅਸੀਂ ਉਹਨਾਂ ਦੀ ਕੋਈ ਵੀ ਸੇਵਾ ਨਹੀਂ ਕਰ ਸਕੇ ਅਤੇ ਨਾ ਹੀ ਉਹਨਾਂ ਨੂੰ ਜੀ ਆਇਆਂ ਕਹਿ ਸਕੇ ਹਾਂ, ਤਾਂ ਉਸੇ ਸਮੇਂ ਜਿਸ ਰਸਤੇ ਗੁਰੂ ਸਾਹਿਬ ਨੇ ਚਾਲੇ ਪਾਏ ਸਨ, ਕੜਾਹਾ ਮੱਲ ਕੁਝ ਸੇਵਾਦਾਰਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਪਿੱਛੇ ਚੱਲ ਪਿਆ ਅਤੇ ਥੋੜ੍ਹਾ ਦੂਰ ਜਾ ਕੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਗੁਰੂ ਸਾਹਿਬ, ਸਾਡੀ ਭੁੱਲ ਨੂੰ ਮਾਫ ਕਰੋ, ਅਸੀਂ ਤੁਹਾਡੀ ਸੇਵਾ ਨਹੀਂ ਕਰ ਸਕੇ। ਸਾਡੀ ਬੇਨਤੀ ਸਵੀਕਾਰ ਕਰਦੇ ਹੋਏ ਤੁਸੀਂ ਹੁਣ ਵਾਪਸ ਸਾਡੇ ਨਾਲ ਚੱਲੋ, ਉੱਥੇ ਜਾ ਕੇ ਅਸਥਾਨ ਨੂੰ ਭਾਗ ਲਾਓ। ਤਾਂ ਗੁਰੂ ਸਾਹਿਬ ਜੀ ਨੇ ਕੜਾਹਾ ਮੱਲ ਦਾ ਪਿਆਰ ਅਤੇ ਸ਼ਰਧਾ ਵੇਖਦੇ ਹੋਏ ਵਾਪਸ ਮੋੜਾ ਪਾਇਆ ਅਤੇ ਨਗਰ ਮਹਿਲ ਕਲਾਂ ਆ ਕੇ ਦੁਬਾਰਾ ਆਪਣੇ ਚਰਨ ਪਾਏ। ਤਾਂ ਕੜਾਹਾ ਮੱਲ ਜੀ ਸ਼ਰਧਾ ਭਾਵਨਾ ਨਾਲ ਪਾਤਸ਼ਾਹ ਨੂੰ ਇੱਥੇ ਲੈ ਕੇ ਆਏ। ਤਾਂ ਪਿੰਡ ਦੇ ਲੋਕਾਂ ਨੇ ਵੱਖ-ਵੱਖ ਪਦਾਰਥ ਤਿਆਰ ਕਰਕੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟ ਕੀਤੇ ਅਤੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਪ੍ਰਵਚਨ ਸੁਣਾ ਕੇ ਨਿਹਾਲ ਕੀਤਾ। ਇਸ ਗੱਲ ਤੋਂ ਗੁਰੂ ਸਾਹਿਬ ਹਰਗੋਬਿੰਦ ਪਾਤਸ਼ਾਹ ਜੀ ਨੇ ਪ੍ਰਸੰਨ ਹੋ ਕੇ ਕੜਾਹਾ ਮੱਲ ਨੂੰ ਵਰ ਦਿੱਤਾ ਕਿ ਤੁਹਾਡੇ ਕੜਾਹੇ ਸਦਾ ਲਈ ਭਰਪੂਰ ਰਹਿਣਗੇ ਅਤੇ ਜੋ ਵੀ ਇਸ ਅਸਥਾਨ ਦੇ ਉੱਪਰ ਆ ਕੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰੇਗਾ, ਉਸ ਦੇ ਕੜਾਹੇ ਵੀ ਭਰਪੂਰ ਰਹਿਣਗੇ।
ਅਤੇ ਨਾਲ ਹੀ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਇਸ ਪਿੰਡ ਦੇ ਵਿੱਚ ਪਹਿਲੀ ਵਾਰ ਸੰਮਤੀ ਨਹੀਂ ਹੋਵੇਗੀ, ਦੂਸਰੀ ਵਾਰ ਸ਼ਰਧਾ ਭਾਵਨਾ ਨਾਲ ਕੀਤੀ ਹੋਈ ਅਰਦਾਸ ਪੂਰੀ ਹੋਵੇਗੀ, ਜੋ ਕਿ ਅੱਜ ਤੱਕ ਪਾਤਸ਼ਾਹ ਜੀ ਦੇ ਹੁਕਮਾਂ ਅਨੁਸਾਰ ਹੂਬਹੂ ਹੋ ਰਿਹਾ ਹੈ। ਚਾਹੇ ਉਹ ਦਰਬਾਰ ਸਾਹਿਬ ਦੇ ਵਿੱਚ ਕੀਤੀ ਹੋਈ ਅਰਦਾਸ ਹੋਵੇ ਤੇ ਜਾਂ ਫਿਰ ਪੰਚਾਇਤ ਵਿੱਚ ਪਾਇਆ ਹੋਇਆ ਮਤਾ ਹੋਵੇ, ਇਹ ਦੂਸਰੀ ਵਾਰ ਹੀ ਪੂਰੇ ਹੁੰਦੇ ਹਨ। ਅਤੇ ਗੁਰੂ ਸਾਹਿਬ ਨੇ ਇਹ ਵੀ ਬਚਨ ਕੀਤਾ ਕਿ ਇੱਥੇ ਸੱਚੇ ਦਿਲੋਂ ਜੋ ਵੀ ਅਰਦਾਸ ਕਰੇਗਾ, ਦੁਖੀਆਂ ਦੇ ਦੁੱਖ ਦੂਰ ਹੋਣਗੇ ਅਤੇ ਦੂਜੀ ਵਾਰ ਆਉਣ ਤੇ ਹੀ ਅਰਦਾਸ ਪੂਰੀ ਹੋਵੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਹਾਨ ਤੀਰਥ ਅਸਥਾਨ ਹੋਵੇਗਾ। ਇਸ ਜਗ੍ਹਾ ਦੇ ਉੱਪਰ ਅੱਜ ਬਹੁਤ ਸੋਹਣੇ ਗੁਰੂ ਕੇ ਦਰਬਾਰ ਬਣੇ ਹੋਏ ਹਨ, ਜੋ ਕਿ ਦੂਰੋਂ ਹੀ ਸੰਗਤਾਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਦੇ ਹਨ। ਇਸ Gurudwara ਸਾਹਿਬ ਦੀ ਪ੍ਰਬੰਧ ਲੋਕਲ ਕਮੇਟੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਚਲਾ ਰਹੀ ਹੈ। ਜਿੱਥੇ ਦਰਬਾਰ ਸਾਹਿਬ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਇਆ ਹੋਇਆ ਹੈ, ਉੱਥੇ ਗੁਰੂ ਸਾਹਿਬ ਜੀ ਦੇ ਮਹਿਲ ਕਲਾਂ ਆਉਣ ਦੀਆਂ ਤਸਵੀਰਾਂ ਨੂੰ ਵੀ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾ ਕੇ ਇਤਿਹਾਸ ਨੂੰ ਤਸਵੀਰਾਂ ਦੇ ਰੂਪ ਵਿੱਚ ਪੇਸ਼ ਕੀਤਾ ਹੋਇਆ ਹੈ, ਤਾਂ ਕਿ ਆਉਣ ਵਾਲੇ ਹਰ ਇੱਕ ਪ੍ਰਾਣੀ ਨੂੰ ਇਸ ਜਗ੍ਹਾ ਦਾ ਇਤਿਹਾਸ ਪਤਾ ਚੱਲਦਾ ਰਹੇ। Gurudwara ਪ੍ਰਬੰਧਕ ਕਮੇਟੀ ਜਿੱਥੇ ਦਰਬਾਰ ਸਾਹਿਬ ਦਾ ਪ੍ਰਬੰਧ ਚਲਾ ਰਹੀ ਹੈ, ਉੱਥੇ ਸਮੇਂ-ਸਮੇਂ ਦੇ ਉੱਪਰ ਇਸ ਦਰਬਾਰ ਸਾਹਿਬ ਦੇ ਵਿੱਚ ਗੁਰਮਤਿ ਉਸਾਰੀ ਕੈਂਪ ਲੱਗਦੇ ਹੀ ਰਹਿੰਦੇ ਹਨ, ਜਿਵੇਂ ਕਿ ਕਥਾ ਵਿਚਾਰਾਂ, ਕੀਰਤਨ ਦਰਬਾਰ, ਢਾਡੀ ਦਰਬਾਰ ਅਤੇ ਗੁਰਮਤਿ ਇਤਿਹਾਸ ਦੇ ਨਾਲ ਜੋੜਨ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਹੀ ਜਾਂਦੇ ਰਹਿੰਦੇ ਹਨ। ਸਭ ਤੋਂ ਜ਼ਿਆਦਾ ਖੁਸ਼ੀ ਵਾਲੀ ਗੱਲ ਇਹ ਹੈ ਕਿ ਮਹਿਲ ਕਲਾਂ ਦੇ ਵਿੱਚ ਸਿਰਫ ਇੱਕ ਹੀ Gurudwara ਸਾਹਿਬ ਹੈ, ਜਿਸ ਦੀ ਕਿ ਸੇਵਾ ਭਾਵਨਾ ਸਾਰੇ ਨਗਰ ਦੇ ਲੋਕ ਸ਼ਰਧਾ ਭਾਵਨਾ ਨਾਲ ਕਰਦੇ ਹਨ। ਦਰਬਾਰ ਸਾਹਿਬ ਦੇ ਨਾਲ-ਨਾਲ ਇੱਕ ਅਲੱਗ ਤੋਂ ਹੀ ਦਰਬਾਰ ਸਾਹਿਬ ਬਣਿਆ ਹੋਇਆ ਹੈ, ਜਿੱਥੇ ਕਿ ਆਨੰਦ ਕਾਰਜਾਂ ਦੀ ਸੇਵਾ, ਅਖੰਡ ਪਾਠ ਸਾਹਿਬ ਅਤੇ ਸਹਿਜ ਪਾਠ ਪ੍ਰਕਾਸ਼ ਕਰਨ ਦੇ ਲਈ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਦਰਬਾਰ ਹਾਲ ਤਿਆਰ ਕੀਤਾ ਹੋਇਆ ਹੈ, ਤਾਂ ਕਿ ਇੱਕ ਸਮੇਂ ਦੇ ਉੱਪਰ ਕਈ ਸਮਾਗਮ ਵੀ ਇਸ Gurudwara ਸਾਹਿਬ ਵਿਖੇ ਕੀਤੇ ਜਾ ਸਕਦੇ ਹਨ। ਰੋਜ਼ਾਨਾ ਹੀ ਇਸ Gurudwara ਸਾਹਿਬ ਵਿਖੇ ਸੰਗਤਾਂ ਸ਼ਰਧਾ ਭਾਵਨਾ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀਆਂ ਹਨ ਅਤੇ ਇਸ Gurudwara ਸਾਹਿਬ ਦੇ ਵਿੱਚ ਤਨ ਮਨ ਧਨ ਦੇ ਨਾਲ ਸ਼ਰਧਾ ਭਾਵਨਾ ਨਾਲ ਸੇਵਾ ਕਰਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਜਿੱਥੇ ਇਸ Gurudwara ਸਾਹਿਬ ਦੀ ਸੁੰਦਰ ਇਮਾਰਤ ਬਣੀ ਹੋਈ ਹੈ, ਉੱਥੇ ਨਾਲ ਹੀ Gurudwara ਸਾਹਿਬ ਵਿਖੇ ਅੱਖਾਂ ਦੇ ਕੈਂਪ ਅਤੇ ਮੈਡੀਕਲ ਕੈਂਪ ਲੱਗਦੇ ਹੀ ਰਹਿੰਦੇ ਹਨ ਅਤੇ ਨਾਲ ਹੀ Punjab ਸਰਕਾਰ ਵੱਲੋਂ ਆਯੁਸ਼ਮਾਨ ਅਰੋਗਿਆ ਕੇਂਦਰ ਬਣਾਇਆ ਹੋਇਆ ਹੈ, ਜਿੱਥੇ ਕਿ ਹਰ ਇੱਕ ਪ੍ਰਾਣੀ ਨੂੰ ਮੁਫਤ ਦਵਾਈਆਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਉੱਥੇ ਨਾਲ ਹੀ ਅਲੱਗ-ਅਲੱਗ ਸਮਾਗਮ ਦੇ ਲਈ ਮੀਰੀ ਪੀਰੀ ਦੀਵਾਨ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਕਿ ਅਲੱਗ-ਅਲੱਗ ਪਾਰਟੀਆਂ ਅਤੇ ਵੱਡੇ ਗੁਰਮਤਿ ਸਮਾਗਮ ਇਸ ਅਸਥਾਨ ਵਿਖੇ ਹੁੰਦੇ ਰਹਿੰਦੇ ਹਨ। ਉੱਥੇ ਨਾਲ ਹੀ ਬਾਬਾ ਕੜਾਹਾ ਮੱਲ ਜੀ ਯਾਦਗਾਰੀ ਲੰਗਰ ਹਾਲ ਬਣਿਆ ਹੋਇਆ ਹੈ, ਜਿੱਥੇ ਕਿ ਨਿਰਵਿਘਨਤਾ ਸਹਿਤ ਚੌਵੀ ਘੰਟੇ ਬਿਨਾਂ ਕਿਸੇ ਭੇਦਭਾਵ ਤੋਂ ਲੰਗਰ ਚੱਲਦਾ ਹੀ ਰਹਿੰਦਾ ਹੈ, ਉੱਥੇ ਨਾਲ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਦੋਂ ਨਗਰ ਵਿਖੇ ਲਿਜਾਏ ਜਾਂਦੇ ਹਨ, ਉਸ ਦੇ ਲਈ ਪਾਲਕੀ ਹਰ ਸਮੇਂ ਤਿਆਰ ਰਹਿੰਦੀ ਹੈ। ਆਓ ਇਸ ਅਸਥਾਨ ਦੀ ਮਹੱਤਤਾ ਬਾਰੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਪ੍ਰਧਾਨ ਸ਼ੇਰ ਸਿੰਘ ਜੀ ਦੇ ਨਾਲ।
ਦੇਸਾਂ ਵਿਦੇਸਾਂ ਵਿੱਚ ਸੰਗਤਾਂ ਵਸਦੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸਕ ਨਗਰ ਪਿੰਡ ਮਹਿਲ ਕਲਾਂ, ਪਿੰਡ ਮਹਿਲ ਕਲਾਂ ਵਿੱਚ ਛੇਵੇਂ ਪਾਤਸ਼ਾਹ ਦੋ ਵਾਰੀ ਇਸ ਸਥਾਨ ਤੇ ਆਏ ਨੇ। ਪਹਿਲੀ ਵਾਰ ਆਏ, ਸਤਿਗੁਰ ਆਏ ਤੇ ਸੰਗਤਾਂ ਨੂੰ ਪਤਾ ਨਾ ਲੱਗਿਆ ਵੀ ਨਗਰ ਦੀਆਂ ਸੰਗਤਾਂ ਨੂੰ, ਕਿਉਂ ਉਹ ਨਗਰ ਮਗਰ ਸੀ, ਇੱਥੇ ਢਾਬ ਸੀ, ਢਾਬ ਤੇ ਆ ਕੇ ਬੈਠ ਗਏ। ਜਦੋਂ ਸਤਿਗੁਰ ਵਾਪਸ ਚਲੇ ਗਏ ਤੇ ਪਿਆਰ ਦੇ ਵਿੱਚ ਪਤਾ ਲੱਗਿਆ ਪਿੰਡ ਦੇ ਕੜਾਹਾ ਮੱਲ ਨੂੰ ਤੇ ਸੰਗਤਾਂ ਨੂੰ, ਉਹ ਘੋੜੇ ਤੇ ਜਾ ਕੇ ਸਤਿਗੁਰ ਨੂੰ ਰਸਤਿਆਂ 'ਚ ਮੋੜ ਕੇ ਲਿਆਏ ਪਿਆਰ ਦੇ ਵਿੱਚ। ਸਤਿਗੁਰ ਕਹਿੰਦੇ ਤੁਹਾਡਾ ਪਿਆਰ ਦੇਖ ਕੇ ਹੁਣ ਜਾਂਦੇ ਹਾਂ, ਨਹੀਂ ਅਸੀਂ ਚਲੇ ਗਏ ਸੀ। ਫਿਰ ਸਤਿਗੁਰ ਛੇਵੇਂ ਪਾਤਸ਼ਾਹ ਇਸ ਸਥਾਨ ਤੇ ਦੁਬਾਰਾ ਭਾਈ ਕੜਾਹਾ ਮੱਲ ਜੀ ਮੋੜ ਕੇ ਲਿਆਏ। ਫਿਰ ਸਤਿਗੁਰ ਦੇ ਆਸਣ ਲਾਏ, ਸਿੰਘ ਆ ਕੇ ਸਾਰੇ ਬੈਠ ਗਏ ਇੱਥੇ। ਫਿਰ ਕੜਾਹਾ ਮੱਲ ਬਾਬੇ ਨੇ ਆ ਪਿੰਡ ਦੇ ਵਿੱਚ ਹੋਕਾ ਦਿੱਤਾ ਵੀ ਆਓ ਭਾਈ ਛੇਵੇਂ ਪਾਤਸ਼ਾਹ ਆਇਆ। ਫਿਰ ਮਾਈਆਂ ਬੀਬੀਆਂ ਕੋਈ ਦੁੱਧ ਦੀ ਕਾੜ੍ਹਨੀ ਲੈ ਕੇ ਆਏ, ਕੋਈ ਪ੍ਰਸਾਦੇ, ਕੋਈ ਦਾਲਾਂ ਸਬਜ਼ੀਆਂ ਜੋ ਵੀ ਬਣਿਆ ਹੋਇਆ ਸੀ ਜਾਂ ਬਣਾ ਕੇ ਫਿਰ ਇੱਥੇ ਛੇਵੇਂ ਸਤਿਗੁਰ ਰਹੇ ਤੇ ਇੱਥੇ ਗੁਰੂ ਕੇ ਲੰਗਰ ਚੱਲੇ, ਜਲ ਪਾਣੀ ਸਤਿਗੁਰਾਂ ਨੇ ਛਕਿਆ ਤੇ ਸਿੰਘਾਂ ਨੂੰ ਛਕਾਇਆ ਪ੍ਰਸੰਨਤਾ ਲਈ। ਤੇ ਛੇਵੇਂ ਪਾਤਸ਼ਾਹ ਨੇ ਇਸ ਧਰਤੀ ਨੂੰ ਅਨੇਕ ਵਰ ਦਿੱਤੇ ਵੀ ਇੱਥੇ ਆਉਣ ਵਾਲਾ ਤੇ ਜੇ ਅਰਦਾਸ ਬੇਨਤੀ ਕਰੇਗਾ ਭਾਵਨਾ ਦੇ ਨਾਲ, ਉਹਦੀ ਇਸ ਧਰਤੀ ਤੇ ਇਸ ਨਗਰ ਦੇ ਵਿੱਚ ਅਰਦਾਸ ਬੇਨਤੀ ਪੂਰੀ ਹੋਵੇਗੀ ਤੇ ਵੱਡਾ ਤੀਰਥ ਹੋਵੇਗਾ। ਇੱਥੇ ਦੋ ਵਾਰੀ ਆਉਣਾ ਪਵੇਗਾ, ਇੱਥੇ ਦੋ ਵਾਰੀ ਪਿਆਰੋ ਅਰਦਾਸ ਹੁੰਦੀ ਆ। ਸੋ ਇਸ ਇਤਿਹਾਸ ਨਗਰ ਦੇ ਵਿੱਚ ਦੁਨੀਆ ਦੂਰ ਦੂਰ ਤੋਂ ਆਉਂਦੀ ਆ। ਇੱਥੇ ਢਾਡੀ, ਕਵੀਸ਼ਰ, ਰਾਗੀ, ਪਾਠੀ, ਕਥਾਵਾਚਕ ਤੇ ਦੂਰੋਂ ਰਾਗੀ ਸਾਰੇ ਇੱਥੇ ਪਹੁੰਚਦੇ ਆ। ਬੜਾ ਵੱਡਾ ਇੱਥੇ ਜੋ ਸਮਾਗਮ ਮਨਾਇਆ ਜਾਂਦਾ ਗਾ, ਬੰਦੀ ਛੋੜ ਦਿਵਸ, ਛੇਵੇਂ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ, ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਸਾਰੇ ਦਿਹਾੜੇ ਵੱਡੀ ਪੱਧਰ ਤੇ ਮਨਾਏ ਜਾਂਦੇ ਨੇ। ਸੋ ਕਦੋਂ ਤੁਸੀਂ ਵੀ ਜ਼ਰੂਰ ਆਵੋ ਤੇ ਸੁਣਦੇ ਹੋ ਕਿਤੇ ਛੇਵੇਂ ਸਤਿਗੁਰਾਂ ਦੇ ਸਥਾਨਾਂ ਤੇ ਜ਼ਰੂਰ ਦਰਸ਼ਨ ਕਰਕੇ ਜਾਵੋ। Guruhargobindsahib ਜੀ ਦੀ ਉਹ ਕਿਰਪਾ ਦੇ ਆਪਾਂ ਪਾਤਰ ਬਣੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਵਿਚਾਰੀਏ, ਬਾਣੀ ਦੇ ਲੜ ਲੱਗੀਏ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਦਰਸ਼ਨ ਦਿਦਾਰੇ ਕੀਤੇ ਹਨ Gurudwara ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਮਹਿਲ ਕਲਾਂ ਦੇ। ਅਗਲੇ ਐਪੀਸੋਡ ਦੇ ਵਿੱਚ ਦਰਸ਼ਨ ਦਿਦਾਰੇ ਕਰਾਂਗੇ ਇੱਕ ਹੋਰ ਇਤਿਹਾਸਕ ਅਸਥਾਨ ਦੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।